ਕੀ ਤੁਹਾਨੂੰ ਪਤਾ ਹੈ ਪੰਜਾਬ ਦਾ ਗੁੰਮ ਸ਼ਹਿਜਾਦਾ, ਜਿਸ ਦੀ ਮਾਂ ਵੀ ਪਰਦੇਸ ਵਿੱਚ ਸੜ ਗਈ, ਜਿਸ ਨੂੰ ਪੰਜਾਬ ਦਾ ਸਭ ਤੋਂ ਛੋਟਾ ਮਹਾਰਾਜਾ ਕਿਹਾ ਜਾਂਦਾ ਹੈ ਤੇ ਜਿਸ ਦੀ ਉਮਰ ਸਿਰਫ ਪੰਜ ਸਾਲ ਸੀ? ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਚੱਲਦੇ ਹਾਂ। ਮਹਾਰਾਜਾ ਰਣਜੀਤ ਸਿੰਘ ਨੇ ਇੱਕ ਅਜਿਹਾ ਸਾਮਰਾਜ ਬਣਾਇਆ ਸੀ ਜੋ ਅੰਗਰੇਜ਼ਾਂ ਦੀ ਅੱਖਾਂ ਵਿੱਚ ਚੁੱਭਦਾ ਸੀ, ਪਰ ਉਸ ਦੀ ਮੌਤ ਤੋਂ ਬਾਅਦ ਉਸ ਦੇ ਪੁੱਤਰਾਂ ਵਿੱਚ ਕੋਈ ਵੀ ਰਾਜ ਨਹੀਂ ਸੰਭਾਲ ਸਕਿਆ ਅਤੇ ਆਖਰਕਾਰ ਉਸ ਦੀ ਗੱਦੀ ਤੇ ਬੈਠਾ ਇੱਕ ਛੋਟਾ ਮੁੰਡਾ ਮਹਾਰਾਜਾ ਦਲੀਪ ਸਿੰਘ। ਪਰ ਕੀ ਤੁਸੀਂ ਜਾਣਦੇ ਹੋ ਕਿ ਇਸ ਰਾਜੇ ਦੀ ਜ਼ਿੰਦਗੀ ਬਚਪਨ ਤੋਂ ਸ਼ੁਰੂ ਹੋ ਕੇ ਇੰਗਲੈਂਡ ਦੀ ਧਰਤੀ ਤੇ ਖਤਮ ਹੋ ਗਈ? ਅਠਾਰਾਂ ਸੌ ਉਨਤਾਲੀ ਵਿੱਚ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਉਸ ਦੇ ਪੁੱਤਰ ਖੜਕ ਸਿੰਘ, ਨੌਨਿਹਾਲ ਸਿੰਘ, ਸ਼ੇਰ ਸਿੰਘ ਸਭ ਨੂੰ ਸਾਜ਼ਿਸ਼ਾਂ ਤੇ ਕਤਲਾਂ ਨੇ ਲੈ ਲਿਆ। ਪੰਜਾਬ ਦਾ ਰਾਜ ਦਰਬਾਰੀਆਂ ਦੇ ਹੱਥੋਂ ਖਿਡੌਣਾ ਬਣ ਗਿਆ ਅਤੇ ਅਠਾਰਾਂ ਸੌ ਤਰਤਾਲੀ ਵਿੱਚ ਸਿਰਫ ਪੰਜ ਸਾਲਾਂ ਦਾ ਦਲੀਪ ਸਿੰਘ ਆਪਣੀ ਮਾਂ ਮਹਾਰਾਣੀ ਜਿੰਦ ਕੌਰ ਦੇ ਸਹਾਰੇ ਪੰਜਾਬ ਦਾ ਬਾਦਸ਼ਾਹ ਬਣਿਆ। ਅਠਾਰਾਂ ਸੌ ਪੰਤਾਲੀ ਵਿੱਚ ਪਹਿਲੀ ਅੰਗਰੇਜ਼ਾਂ ਦੀ ਸਿੱਖਾਂ ਨਾਲ ਜੰਗ ਹੋਈ, ਜਿਸ ਵਿੱਚ ਪੰਜਾਬੀ ਬਹਾਦਰੀ ਤਾਂ ਜਿੱਤ ਗਈ, ਪਰ ਗਦਾਰੀ ਨੇ ਸਭ ਕੁਝ ਹਰਾ ਦਿੱਤਾ। ਫਿਰ ਅਠਾਰਾਂ ਸੌ ਉਣੰਜਾ ਦੀ ਦੂਜੀ ਜੰਗ ਵਿੱਚ ਅੰਗਰੇਜ਼ਾਂ ਨੇ ਲਾਹੌਰ ਕਬਜ਼ੇ ਵਿੱਚ ਕਰ ਲਿਆ। ਦਲੀਪ ਸਿੰਘ ਤੋਂ ਰਾਜ ਖੋਹ ਲਿਆ ਗਿਆ, ਕੋਹੇਨੂਰ ਹੀਰਾ ਅੰਗਰੇਜ਼ਾਂ ਦੇ ਹੱਥ ਚਲਾ ਗਿਆ। ਪਰ ਅੰਗਰੇਜ਼ਾਂ ਨੇ ਸਿਰਫ ਰਾਜ ਨਹੀਂ ਲੁੱਟਿਆ, ਉਹਨਾਂ ਨੇ ਮਾਂ ਪੁੱਤਰਾਂ ਦਾ ਰਿਸ਼ਤਾ ਵੀ ਤੋੜ ਦਿੱਤਾ। ਮਹਾਰਾਣੀ ਜਿੰਦ ਕੌਰ, ਜੋ ਪੰਜਾਬ ਦੀ ਸ਼ੇਰਨੀ ਕਹਾਉਂਦੀ ਸੀ, ਉਸ ਨੂੰ ਰਾਜਨੀਤਿਕ ਖਤਰਾ ਦੱਸ ਕੇ ਲਾਹੌਰ ਤੋਂ ਕੱਢ ਦਿੱਤਾ ਗਿਆ। ਉਸ ਨੂੰ ਜ਼ਬਰਦਸਤੀ ਨੇਪਾਲ ਭੇਜ ਦਿੱਤਾ ਗਿਆ। ਦੂਜੇ ਪਾਸੇ ਛੋਟੇ ਦਲੀਪ ਸਿੰਘ ਨੂੰ ਅੰਗਰੇਜ਼ ਹਾਕਮਾਂ ਦੇ ਹਵਾਲੇ ਕਰ ਦਿੱਤਾ ਗਿਆ। ਬਚਪਨ ਵਿੱਚ ਹੀ ਉਸ ਮੁੰਡੇ ਨੂੰ ਆਪਣੀ ਮਾਂ ਦੀ ਮਮਤਾ ਤੋਂ ਵਾਂਝਾ ਕਰ ਦਿੱਤਾ ਗਿਆ। ਦਲੀਪ ਸਿੰਘ ਨੂੰ ਇੰਗਲੈਂਡ ਲਿਜਾਇਆ ਗਿਆ। ਉਸ ਨੂੰ ਸ਼ਾਨ ਸ਼ੌਕਤ ਤਾਂ ਮਿਲੀ, ਪਰ ਆਪਣੀ ਧਰਤੀ ਤੋਂ ਵਿਛੋੜਾ ਉਸ ਦੀ ਰੂਹ ਨੂੰ ਤੜਫਾਉਂਦਾ ਰਿਹਾ। ਕੁਈਨ ਵਿਕਟੋਰੀਆ ਉਸ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦੀ ਸੀ, ਪਰ ਸੱਚ ਇਹ ਸੀ ਕਿ ਅੰਗਰੇਜ਼ਾਂ ਨੇ ਉਸ ਨੂੰ ਈਸਾਈ ਧਰਮ ਵਿੱਚ ਪਰਿਵਰਤਿਤ ਕਰਵਾ ਦਿੱਤਾ ਤਾਂ ਜੋ ਉਸ ਦੀ ਪਛਾਣ ਹੀ ਮਿਟ ਜਾਵੇ।
ਦਲੀਪ ਸਿੰਘ, ਜੋ ਕਦੇ ਪੰਜਾਬ ਦਾ ਬਾਦਸ਼ਾਹ ਸੀ, ਹੁਣ ਇੰਗਲੈਂਡ ਦਾ ਇੱਕ ਰਾਜਕੁਮਾਰ ਬਣ ਕੇ ਰਹਿ ਗਿਆ। ਲੰਮੇ ਸਮੇਂ ਬਾਅਦ ਅਠਾਰਾਂ ਸੌ ਇਕਾਹਠ ਵਿੱਚ ਅੰਗਰੇਜ਼ਾਂ ਨੇ ਦਲੀਪ ਸਿੰਘ ਨੂੰ ਉਸ ਦੀ ਮਾਂ ਮਹਾਰਾਣੀ ਜਿੰਦ ਕੌਰ ਨੂੰ ਮਿਲਣ ਦੀ ਇਜਾਜ਼ਤ ਦਿੱਤੀ। ਸਾਲਾਂ ਤੋਂ ਵਿਛੜੇ ਹੋਏ ਮਾਂ ਪੁੱਤਰ ਦੀ ਇਹ ਮੁਲਾਕਾਤ ਬਹੁਤ ਹੀ ਭਾਵੁਕ ਸੀ। ਮਹਾਰਾਣੀ ਜਿੰਦ ਕੌਰ ਨੇ ਆਪਣੇ ਪੁੱਤਰ ਨੂੰ ਉਸ ਦੀ ਅਸਲੀ ਪਹਿਚਾਣ ਦੱਸਣੀ ਸ਼ੁਰੂ ਕੀਤੀ ਕਿ ਉਹ ਸਿੱਖ ਹੈ, ਸ਼ੇਰੇ ਪੰਜਾਬ ਦਾ ਪੁੱਤਰ ਹੈ ਅਤੇ ਪੰਜਾਬ ਉਸ ਦੀ ਧਰਤੀ ਹੈ। ਪਰ ਉਸ ਦੀ ਕਿਸਮਤ ਨੇ ਉਸ ਦਾ ਸਾਥ ਨਾ ਦਿੱਤਾ। ਕੁਝ ਸਾਲਾਂ ਬਾਅਦ ਅਠਾਰਾਂ ਸੌ ਤਰੇਹਠ ਵਿੱਚ ਮਹਾਰਾਣੀ ਜਿੰਦ ਕੌਰ ਦਾ ਦੇਹਾਂਤ ਹੋ ਗਿਆ। ਉਸ ਦੀ ਅੰਤਮ ਇੱਛਾ ਸੀ ਕਿ ਉਸ ਦੀਆਂ ਅਸਥੀਆਂ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਲਿਆਂਦੀਆਂ ਜਾਣ ਅਤੇ ਉਹ ਇੱਛਾ ਕਿਸੇ ਤਰ੍ਹਾਂ ਪੂਰੀ ਹੋਈ। ਮਾਂ ਦੀ ਮੌਤ ਤੋਂ ਬਾਅਦ ਦਲੀਪ ਸਿੰਘ ਨੇ ਅੰਗਰੇਜ਼ਾਂ ਦੇ ਖਿਲਾਫ ਬਗਾਵਤ ਦੇ ਸੁਪਨੇ ਵੇਖਣੇ ਸ਼ੁਰੂ ਕਰ ਦਿੱਤੇ। ਉਸ ਨੇ ਮੁੜ ਸਿੱਖ ਧਰਮ ਅਪਣਾਇਆ ਅਤੇ ਰੂਸ ਨਾਲ ਗੱਠਜੋੜ ਕਰਕੇ ਅੰਗਰੇਜ਼ਾਂ ਤੋਂ ਆਪਣਾ ਰਾਜ ਵਾਪਸ ਲੈਣ ਦੀ ਯੋਜਨਾ ਬਣਾਈ। ਪਰ ਅੰਗਰੇਜ਼ ਬਹੁਤ ਚਲਾਕ ਸਨ। ਉਹਨਾਂ ਨੇ ਹਰ ਵਾਰ ਉਸ ਦੇ ਯਤਨ ਨਾਕਾਮ ਕਰ ਦਿੱਤੇ। ਦਲੀਪ ਸਿੰਘ ਨੂੰ ਆਪਣੀ ਹੀ ਧਰਤੀ ਵਿੱਚ ਵਾਪਸ ਜਾਣ ਤੋਂ ਰੋਕ ਦਿੱਤਾ ਗਿਆ। ਆਖਿਰਕਾਰ ਪਰਦੇਸ ਦੀ ਧਰਤੀ ਪੈਰਿਸ ਵਿੱਚ ਅਠਾਰਾਂ ਸੌ ਤਰਾਨਵੇਂ ਵਿੱਚ ਮਹਾਰਾਜਾ ਦਲੀਪ ਸਿੰਘ ਦੀ ਮੌਤ ਹੋ ਗਈ। ਉਸ ਦੀ ਆਖਰੀ ਇੱਛਾ ਸੀ ਕਿ ਉਸ ਨੂੰ ਪੰਜਾਬ ਦੀ ਧਰਤੀ ਵਿੱਚ ਦਫਨਾਇਆ ਜਾਵੇ, ਪਰ ਅੰਗਰੇਜ਼ਾਂ ਨੇ ਇਹ ਵੀ ਪੂਰਾ ਨਾ ਹੋਣ ਦਿੱਤਾ। ਮਹਾਰਾਜਾ ਦਲੀਪ ਸਿੰਘ ਇੱਕ ਐਸਾ ਸ਼ਹਿਜ਼ਾਦਾ ਜੋ ਜਨਮਿਆ ਰਾਜ ਕਰਨ ਲਈ ਸੀ, ਪਰ ਜ਼ਿੰਦਗੀ ਕੱਟੀ ਪਰਦੇਸ ਦੀ ਕੈਦ ਵਿੱਚ। ਉਸ ਨੇ ਰਾਜ ਗਵਾਇਆ, ਮਾਂ ਨੂੰ ਗਵਾਇਆ ਤੇ ਆਪਣੀ ਪਹਿਚਾਣ ਤੱਕ ਗਵਾਈ ਅਤੇ ਅੱਜ ਵੀ ਸਾਡੀ ਧਰਤੀ ਉਸ ਦੇ ਵਾਪਸ ਆਉਣ ਦੀ ਉਡੀਕ ਕਰਦੀ ਹੈ। ਪਰ ਯਾਦ ਰੱਖੋ, ਕੋਹੇਨੂਰ ਹੀਰਾ ਭਾਵੇਂ ਅੱਜ ਲੰਡਨ ਦੇ ਤਾਜ ਵਿੱਚ ਚਮਕਦਾ ਹੈ, ਪਰ ਅਸਲ ਹੀਰਾ ਤਾਂ ਦਲੀਪ ਸਿੰਘ ਸੀ, ਜੋ ਪੰਜਾਬ ਦੀ ਧਰਤੀ ਤੋਂ ਦੂਰ ਸੜ ਗਿਆ। ਜੇ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ, ਸ਼ੇਅਰ ਤੇ ਇਸ ਤੇ ਕਮੈਂਟ ਜ਼ਰੂਰ ਕਰਨਾ ਤੇ ਸਾਡੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਫੋਲੋ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਮੈਂ ਹਾਂ Gurchet Singh Aulakh, ਤੁਸੀਂ ਦੇਖ ਰਹੇ ਹੋ Lok Vision Tv. ਸਤਿ ਸ਼੍ਰੀ ਅਕਾਲ।